ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮਹਿਮੂਦਪੁਰਾ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਨੇੜੇ ਮੇਨ ਸ਼ਹਿਰ, ਮੇਨ ਅੱਡੇ ਦੀ ਗੱਲ ਕਰੀਏ ਤਾਂ ਅਮਰਕੋਟ ਆ ਗਿਆ। ਤੇ ਤੁਹਾਨੂੰ ਗੁਰਵੰਤ ਨੂੰ ਮਿਲਾਵਾਂਗੇ ਅੱਜ ਫੇਰ। ਅੱਜ ਫੇਰ ਛੇਕ ਮੱਝਾਂ ਝੋਟੀਆਂ ਵੀਡੀਓ ਦੇ ਵਿੱਚ ਸ਼ੂਟ ਕਰ ਲੈਣੀਆਂ, ਕਵਰ ਕਰ ਲੈਣੀਆਂ ਸੱਜਣੋ। ਤਕਰੀਬਨ ਸੂਈਆਂ ਸਵਾਈਆਂ, ਇੱਕ ਹੀ ਮੈਂਹ ਸ਼ਾਇਦ ਗੱਭਣ, ਇੱਕ ਵੈੜ ਵੀ ਅੱਜ ਬਹੁਤ ਚੰਗੀ, ਚੰਗੇ ਦੁੱਧ ਵਾਲੀ, ਬਿਲਕੁਲ ਤਾਜੀ ਸੂਈ ਵੀ। ਤੇ ਇੱਕ ਬਾਕੀ ਜਿਹੜੀਆਂ ਇਹ ਝੋਟੀਆਂ ਮਈਆਂ ਸਾਰੀਆਂ ਦਾ ਲੇਖਾ ਜੋਖਾ, ਜਿਹੜੀ ਪਸੰਦ ਆ ਗਈ ਉਹ ਤਸੱਲੀ ਤੁਸੀਂ ਕਰ ਲਿਓ। ਤੁਹਾਡਾ ਧੰਨਵਾਦ। ਆਜੋ ਤੁਹਾਨੂੰ ਮੈਂ ਵੈੜ ਵੀ ਮਰਾਵਾਂ ਨਿਗਾਹ ਕਰਾਂ। ਇੱਕ ਸੱਜਣੋ ਇਹ ਵਾਲੀ ਗਊ ਬਿਲਕੁਲ ਤਾਜੀ ਸੂਈ ਵੀ ਹੈ, ਕੱਲ੍ਹ ਦੀ ਬੱਚੇ ਨੂੰ ਜਨਮ ਦਿੱਤਾ। ਤੇ ਦੁੱਧ ਦੀ ਗੱਲ ਕਰੀਏ ਤਾਂ ਦੁੱਧ ਦਾ ਬਜਟ ਇਹਦਾ ਤੀਹ ਕਿਲੋ ਦਾ ਰਹਿੰਦਾ। ਦੇਖੋ ਥਣ ਥੁਣ ਲੱਗੇ ਪੀੜ੍ਹੀ ਦੇ ਪਾਵਿਆਂ ਵਾਂਗੂ। ਇਹ ਵੀ ਤੁਹਾਨੂੰ ਲਾਸਟ ਤੇ ਵੀਡੀਓ ਦੇ ਵਿੱਚ ਵਿਖਾਉਣੀ ਆ। ਪਹਿਲਾਂ ਆਪਾਂ ਮੱਝਾਂ ਕਵਰ ਕਰੀਏ। ਬਹੁਤ ਵੱਡੇ ਢਾਂਚੇ ਦੀ ਗਊ। ਗੁਰਵੰਤ ਵੀਰ ਸਤਿ ਸ੍ਰੀ ਅਕਾਲ, ਹੋਰ ਸੁਣਾਓ,
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ, ਸ- ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਨਾ?
ਹਾਂਜੀ,
ਆਪਣਾ ਨਾਂ ਐਡਰੈਸ ਦੇ ਦਈਏ ਭੈਣਾਂ ਭਰਾਵਾਂ ਨੂੰ।
ਨਾਮ ਹੈਗਾ ਮੇਰਾ ਗੁਰਵੰਤ ਸਿੰਘ, ਪਿੰਡ ਮਹਿਮੂਦਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ। ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਬਹੱਤਰ ਅੱਸੀ ਚਾਰ ਤੀਹ, ਅਠਾਨਵੇਂ ਸੱਤ ਬਹੱਤਰ ਅੱਸੀ ਚਾਰ ਤੀਹ।
ਤੇ ਅੱਜ ਛੇ
ਅੱਜ ਆਪਾਂ ਸੱਤ ਨਗ ਵਿਖਾਉਣੇ ਆ, ਛੇ ਮੱਝਾਂ ਝੋਟੀਆਂ ਤੇ ਇੱਕ ਵੈੜ ਤੀਹ ਕਿਲੋ ਵਾਲੀ ਵੱਡੀ।
ਛੇ ਮੱਝਾਂ ਝੋਟੀਆਂ ਤੇ ਇੱਕ ਵੈੜ ਆ। ਕਿਆ ਬਾਤ ਆ, ਬੜਾ ਲੇਵਾ ਭਾਂਡਾ ਹਨਾ।
ਹਾਂਜੀ ਹਾਂਜੀ, ਮੱਝਾਂ ਸਾਰੀਆਂ ਝੋਟੀਆਂ ਸੂਈਆਂ ਸਵਾਈਆਂ, ਇੱਕੋ ਇੱਕ ਇੱਕੋ ਝੋਟੀ ਗੱਭਣ, ਦੂਜਾ ਸੂਆ ਸੂਣੀ।
ਇੱਕ ਹੀ ਗੱਭਣ। ਠੀਕ ਹੈ, ਠੀਕ,
ਹਾਂਜੀ, ਰੇਟ ਅੱਜ ਦੋ ਹੀ ਝੋਟੀਆਂ ਲੱਖੋਂ ਬਾਹਰ ਵਾਲੀਆਂ, ਬਾਕੀ ਸਾਰੀਆਂ ਲੱਖੋਂ ਅੰਦਰ ਵਾਲੇ ਭਾਅ।
ਓਕੇ। ਤੇ ਇਹਦਾ ਜੇ ਕੀ ਗੱਲ ਕਰੀਏ?
ਇਹ ਦੂਜਾ ਸੂਆ ਝੋਟੀ ਸੂਣੀ ਜੀ।
ਠੀਕ ਆ,
ਹਾਂਜੀ,
ਦਿਨ
ਦੇਣ ਇੱਕ ਹਫ਼ਤੇ ਦੀ ਰੇਂਜ 'ਚ ਜੇ ਲੈ ਜਾਊ ਝੋਟੀ।
ਠੀਕ ਆ, ਇੱਕ ਹਫ਼ਤੇ ਦੀ ਰੇਂਜ ਚ ਲੈ ਜੂਗੀ।
ਹਾਂਜੀ ਹਾਂਜੀ, ਆ ਦੂਜਾ ਸੂਆ, ਥਣਾ ਥੁਣਾ ਲੋ ਤਿੱਪੀ ਆਪਾਂ ਐਂ ਵਧੀਆ, ਥਣਾ ਦੀ ਪਿੱਛੇ ਦੀ ਇਸ ਟਾਈਮ ਤੇ ਗਾਰੰਟੀ ਆਪਣੀ।
ਸੂਆ ਦੂਜਾ, ਥਣਾ ਥੁਣਾ ਵੱਲੋਂ ਭਾਰ ਵੱਲੋਂ ਬੇਫਿਕਰੀ। ਠੀਕ ਹੈ, ਠੀਕ ਠੀਕ।
ਹਾਂਜੀ
ਕੱਢ ਦਈਏ ਬਾਹਰ।
ਹਾਂਜੀ, ਸ਼ਾਹੀ ਸ਼ੂਈ ਬਹੁਤ ਚੰਗੀ ਝੋਟੀ ਨੂੰ।
ਹਾਂ, ਨਹੀਂ ਚੰਗੀ ਆ। ਪਹਿਲਾਂ ਨੇ ਕੀ ਆਂਦੇ
ਪਹਿਲਾਂ ਨੇ ਦਸ ਕਿਲੋ ਦੁੱਧ ਆਂਦੇ ਦਿੱਤਾ, ਇਹਨਾਂ ਤੋਂ ਸੰਧੂ ਸਾਹਿਬ ਇਹਨੂੰ ਆਂਦਾ ਕੀ ਆ।
ਦੇਤਾ ਹੋਊਗਾ ਫਿਰ। ਹਾਂ,
ਹਾਂ, ਜਾਤ ਪਾਤ ਬਹੁਤ ਚੰਗੀ ਆ।
ਚੰਗੀ ਆ, ਚੰਗੀ, ਬਰੀਕ ਚਮੜੀ ਦੀ ਆ।
ਹਾਂਜੀ ਹਾਂਜੀ,
ਵੇਖੋ ਸੱਜਣੋ, ਬਾਕੀ ਜੰਮੀ ਪਲੀ ਆ। ਕਿਆ ਬਾਤ ਆ। ਥਣ, ਹਾਂ, ਥਣ ਵੀ ਚੰਗਾ,
ਠੰਡੀ ਸੀਲ ਬਹੁਤ ਚੰਗੀ। ਹਾਂਜੀ, ਆ ਵੇਖੋ, ਹਾਂ, ਪੂਛ ਚਾ ਖੜਦੀ, ਐਡੀ ਠੰਡੀ ਸੀਲ ਕਰਮ ਵਾਲੀ।
ਪੂਛ ਝੱਕਦੀ ਆ। ਕਿਆ ਬਾਤ ਆ। ਲੈ ਚਲੋ ਸ਼ਾਹ, ਤੁਹਾਨੂੰ ਸੱਜਣੋ ਦੋ ਕੁ ਦਿਨ ਪਹਿਲਾਂ ਹੀ ਇਸ ਘਰੋਂ ਚਾਰ ਮੱਝਾਂ ਝੋਟੀਆਂ ਟੌਪ ਦੀਆਂ ਵਿਖਾਤੀਆਂ ਸੀ, ਪੰਜ। ਅੱਜ ਫਿਰ ਛੇ ਤੇ ਇੱਕ ਵੈੜ ਝੋਟੀ ਦੀ ਵਿਖਾਉਣ ਲੱਗੀ, ਮਹਿਮੂਦਪੁਰਾ ਅਮਰਕੋਟ ਦੇ ਲਾਗੇ। ਤੇ ਸਾਹਿਬ ਇਹਦਾ
ਮੁੱਲ ਤਾਂ ਸੰਧੂ ਸਾਹਿਬ ਕਰਨਾ ਉਹਨੂੰ ਭਾਵੇਂ ਇਹਦਾ ਇੱਕ ਦਸ ਕਰਾ ਲਓ, ਇੱਕ ਪੰਜ ਕਰਾ ਲਓ, ਲੱਖ ਕਰਾ ਲਓ, ਪਰ ਆਪਾਂ ਜਾਇਜ਼ ਹੀ ਗੱਲ ਹਾਂ ਨਾਲ ਹੀ ਕਰਨੀ।
ਠੀਕ ਆ,
ਇਹਦੀ ਅੱਜ ਦੀ ਡਿਮਾਂਡ ਹੈਗੀ ਪਚਾਸੀ ਹਜ਼ਾਰ ਰੁਪਈਆ, ਬਿਆਸੀ ਹਜ਼ਾਰ ਦੀ ਦੇ ਦਾਂਗੇ ਝੋਟੀ।
ਠੀਕ ਆ, ਮੁੱਲ ਪਚਾਸੀ ਤੇ ਬਿਆਸੀ ਹਜ਼ਾਰ ਦੀ ਦੇ ਦਾਂ।
ਹਾਂਜੀ, ਬਿਆਸੀ ਹਜ਼ਾਰ ਦੀ ਹਾਂ ਨਾ।
ਠੀਕ ਆ, ਠੀਕ ਆ, ਠੀਕ ਆ। ਵੀ ਕਸਾਈਆਂ ਵਾਲੇ ਮੁੱਲ ਨਹੀਂ।
ਹਾਂਜੀ, ਮੁੱਲ ਝੋਟੀ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਆ।
ਤੇ ਆ ਹਾਂ, ਨਹੀਂ ਜਾਇਜ਼ ਆ, ਓਕੇ ਆ।
ਹਾਂਜੀ,
ਤੇ ਇਹਦਾ
ਇਹ ਦੂਜਾ ਸੂਆ ਝੋਟੀ ਸੂਈ ਜੇ ਕੱਲ੍ਹ ਦੀ, ਮੂੰਹ ਛਿੱਗੀ ਛੇ ਦੰਦ।
ਠੀਕ ਆ, ਓਕੇ, ਮਗਰ ਕੱਟੀ ਆ ਗਈ।
ਹਾਂਜੀ, ਮਗਰ ਕੱਟੀ ਡਾਇਮੰਡ ਦੀ ਆ ਗਈ ਜੀ।
ਠੀਕ ਆ, ਡਾਇਮੰਡ ਦੀ ਮਗਰ ਕੱਟੀ, ਕੱਲ੍ਹ ਦੀ ਸੂਈ ਵੀ
ਹਾਂਜੀ, ਆ ਹਾਂਜੀ, ਜੋ ਮਾਲਕਾਂ ਨੇ ਆਪਾਂ ਨੂੰ ਦੱਸਿਆ ਨਾ ਕਿ ਡਾਇਮੰਡ ਦਾ ਟੀਕਾ ਭਰਾਇਆ, ਉਹੀ ਨਿਕਲਿਆ।
ਉਹੀ। ਠੀਕ ਹੈ, ਠੀਕ ਹੈ, ਠੀਕ। ਨਹੀਂ, ਸਾਰੀ ਦੁਨੀਆ ਤਾਂ ਨਹੀਂ ਝੂਠ ਮਾਰਦੀ, ਤਾਂ ਹੀ ਚੱਲੀ ਜਾਂਦਾ।
ਹਾਂ ਹਾਂਜੀ,
ਓਕੇ,
ਦੂਜਾ ਸੂਆ ਝੋਟੀ ਸੂਈ ਆ, ਦੋ ਚਵਾਈਆਂ ਇਹਦੀਆਂ ਹੋਈਆਂ ਜੀ, ਤੀਜੀ ਹੋਣੀ ਅੱਜ ਸ਼ਾਮ ਨੂੰ।
ਅਜੇ ਤਾਂ ਉਹਦੇ ਕਹਿਣਾ ਕੋ ਬੋਲਾ ਮੰਨੇ ਕੋਈ ਕਿ ਨਹੀਂ ਬੋਲਾ?
ਹੈਂ, ਬੌਲਾ ਝੋਟੀ ਤੇਰਾਂ ਚੌਦਾਂ ਪੰਦਰਾਂ ਦੀ ਰੇਂਜ 'ਚ ਦੁੱਧ ਦਊਗੀ, ਬੌਲਾ ਵੀ ਹੁਣ ਨੌ ਦਸ ਕਿਲੋ ਦੀ ਰੇਂਜ 'ਚ ਹੋਊਗਾ।
ਠੀਕ ਆ। ਵਿਰਲ ਵੁਰਲ ਬਹੁਤ ਆ ਥਣਾਂ ਦੀ ਹਨਾ, ਨਾੜਾਂ ਨੂੜਾਂ
ਹਾਂ, ਚਵਾਈ ਆ ਆਪਾਂ ਧਾਰਾਂ ਮਰਾ ਦੀਆਂ, ਚਵਾਈ ਚ ਵੀ ਬਹੁਤ ਚੰਗੀ ਲੱਗੀ।
ਨਾੜਾਂ ਹਨਾ ਲੇਵੇ ਤੇ ਗੁੰਦੀ ਪਈ ਆ ਸੱਜਣੋ, ਦੇਖੋ।
ਹਾਂਜੀ, ਕੱਟੀ ਬਹੁਤ ਚੰਗੀ ਪਾ ਗਈ ਕਰਮ ਵਾਲੀ।
ਹਾਂ, ਮਗਰ ਬੱਚਾ ਜਾਇਆ ਬਹੁਤ ਚੰਗਾ ਆ ਗਿਆ ਕਰਮ ਵਾਲੀ ਦੇ।
ਹਾਂਜੀ,
ਦੇਖੋ, ਇਹ ਵੀ ਨੀਲੀ ਚ ਆ ਗਈ ਮੈਂ ਹੁਣ ਤਾਂ, ਅੱਖਾਂ ਬਿੱਲੀਆਂ, ਮਗਰਲੇ ਪੈਰਾਂ ਤੇ ਨਿਸ਼ਾਨ ਆ।
ਹਾਂ, ਇਹ ਵੀ ਇਹ ਵੀ ਹਾਂ ਆ ਹਾਂ ਆਹ ਵੀ ਨੀਲੀ ਦੀ ਕਰਮ ਵਾਲੀ।
ਹੂੰ, ਨਹੀਂ ਦੇ ਦੂ ਇੰਨਾ ਦੁੱਧ ਚੌਦਾਂ ਤੇਰਾਂ ਚੌਦਾਂ ਖੁੱਲਾ।
ਹਾਂ, ਤੇਰਾਂ ਕਿਲੋ ਪਹਿਲਾਂ ਨੇ ਸੰਸਾ ਦੇ ਭਰਿਆ ਹੈ।
ਹਾਂ, ਦੇ ਦੂਗੀ।
ਹੂੰ,
ਦੇਖਿਓ ਸੱਜਣੋ, ਕੱਟੀ ਵਾਕਈ ਬਹੁਤ ਚੰਗੀ ਪਾਈ ਕਰਮਾਂ ਵਾਲੀ।
ਓਕੇ,
ਚਵਾਈ ਚੋਈ ਕਰਮ ਵਾਲੀ ਬਹੁਤ ਚੰਗੀ, ਠੰਡੀ ਧੀਰੀ ਹੈ ਫਿਰ। ਆ ਵੇਖੋ।
ਮੈਂ ਨਾ ਵੀ ਮੱਛੀ ਮੋਟਰੀ ਆ ਖੜਦੀ, ਮੈਂ ਤਾਂ ਸੂਤ ਹੀ ਨਹੀਂ ਹੋਣ ਦਿੱਤਾ ਤੂੰ।
ਹਾਂਜੀ, ਆ ਵੇਖੋ, ਆ ਵੇਖੋ।
ਵੇਖੋ ਲੇਵੇ ਤੇ ਨਾੜਾਂ ਨੂੜਾਂ, ਕਿਆ ਬਾਤ ਆ। ਬਸ ਕਰ ਬਸ ਕਰ ਬਸ ਕਰ, ਤਾਂ ਛੱਟੇ ਉਡਾਉਂਦੀ ਆ ਕਰਮਾਂ ਵਾਲੀ ਹੈ ਨਾ।
ਹਾਂ, ਆ ਵੇਖੋ ਮਗਰਲੇ ਥਣਾਂ।
ਬਹੁਤ ਚੰਗਾ ਚੋਣ ਆ ਸੱਜਣੋ ਝੋਟੀ ਨੂੰ, ਕਿਆ ਬਾਤ ਆ।
ਹਾਂਜੀ,
ਲੇਵੇ ਤੇ ਨਾੜਾਂ ਹਾਂ ਭਰ ਦੂਗੇ, ਲੇਵੇ ਤੇ ਨਾੜਾਂ ਨੂੜਾਂ ਬਹੁਤ ਆ ਹਨਾ।
ਪੰਦਰਾਂ ਕਿਲੋ ਦੁੱਧ ਸੰਸਾ ਖੁੱਲਾ ਭਰੂ ਕਰਮ ਵਾਲੀ। ਹਾਂ ਹਾਂਜੀ,
ਕਿਆ ਬਾਤ ਆ, ਭਰੀ ਪਈ ਆ ਲੇਵੇ ਤੇ।
ਹਾਂ, ਅੱਜ ਤੀਜੀ ਚੁਆਈ ਹੋਣੀ ਸ਼ਾਮਾਂ ਨੂੰ। ਕੱਲ ਸ਼ਾਮੀ ਵੀ ਆਪਾਂ ਕੋਈ ਚਾਰ ਕਿਲੋ ਬੋਲਾ ਚੋਇਆ, ਚਾਰ ਕਿਲੋ ਅੱਜ ਸਵੇਰੇ ਚੋਇਆ ਹੋਊ।
ਠੀਕ ਆ, ਓਕੇ।
ਹਾਂ, ਬੱਚਾ ਰਜਾ ਕੇ।
ਰੇਟ
ਰੇਟ ਸੰਧੂ ਸਾਹਿਬ ਅੱਜ ਦੀ ਡਿਮਾਂਡ ਹੈਗੀ ਇਹਦੀ ਸਵਾ ਲੱਖ ਰੁਪਈਆ।
ਇੱਕ ਪੱਚੀ,
ਹਾਂਜੀ, ਇੱਕ ਲੱਖ ਤੇ ਬਾਈ ਹਜ਼ਾਰ ਦੀ ਝੋਟੀ ਦੇ ਦਾਂ।
ਇੱਕ ਲੱਖ ਤੇ ਬਾਈ ਹਜ਼ਾਰ ਦੀ ਦੇ ਦਾਂਗੇ, ਪਰ ਝੋਟੀ ਝੋਟੀ ਆ।
ਹਾਂਜੀ ਹਾਂਜੀ, ਛੇ ਦੰਦ ਮੂੰਹ, ਭਾਵੇਂ ਮੂੰਹ ਫੜ ਕੇ ਆਣ ਕੇ ਵੇਖੇ ਕੋਈ।
ਓਕੇ। ਮੂੰਹ ਛਿੱਗੀ ਆ ਸੱਜਣੋ, ਦੂਜਾ ਸੂਆ, ਬਹੁਤ ਸ਼ਾਨਦਾਰ ਝੋਟੀ ਆ।
ਹਾਂ ਹਾਂ, ਆਹ ਵੇਖੋ।
ਇੱਕ ਬਾਈ ਵਿਖਾ ਗਈ ਦੰਦ ਵੀ।
ਹਾਂਜੀ, ਦੰਦ ਵਿਖਾਤੇ ਨੇ।
ਤੇ ਇਹਦਾ ਕੀ ਲੇਖਾ ਜੋਖਾ?
ਇਹ ਪਹਿਲਣ ਕੱਟੀ ਸੂਈ ਜੀ।
ਠੀਕ ਆ,
ਹਾਂ, ਇੱਕ ਹਫ਼ਤੇ ਦੀ ਰੇਂਜ 'ਚ ਸੂਈ ਆ।
ਇੱਕ ਹਫ਼ਤੇ ਦੀ ਰੇਂਜ ਦੇ ਸੂਈ ਮਗਰ ਕੱਟਾ ਕੇ ਕੱਟੀ ਇਹਦੇ?
ਹਾਂ, ਨਹੀਂ, ਮਗਰ ਇਹਦੇ ਕੱਟਾ।
ਇਹਦੇ ਕੱਟਾ।
ਹਾਂ, ਬਾਰਾਂ ਕਿਲੋ ਦੁੱਧ ਹਾਜ਼ਰ ਹੈ ਇਸ ਟਾਈਮ।
ਬਾਰਾਂ ਕਿਲੋ ਦੁੱਧ,
ਹਾਂ, ਚਾਰ ਦੰਦ ਜੇ ਮੂੰਹ ਏ।
ਕਿਆ ਬਾਤ ਆ।
ਹਾਂ, ਬਾਰਾਂ ਕਿਲੋ, ਬਾਰਾਂ ਕਿਲੋ ਜਿੱਦਾਂ ਮਰਜ਼ੀ ਕੋਈ ਕੰਡਾ ਲੈ ਕੇ ਤੁਰਿਆ ਫਿਰੇ।
ਬੜੀ ਖਰੀ ਝੋਟੀ, ਕੱਦ ਕੁੱਦ ਬਹੁਤ ਆ, ਐਡੀ ਖਰੀ ਕਰਮਾਂ ਵਾਲੀ ਨਿਕਲੀ।
ਹਾਂਜੀ, ਠੰਡੀ ਸੀਲ ਫਿਰ ਬੜੀ ਆ, ਪਤਾ ਨਾ ਇਹਦੀਆਂ ਮਰਾਦ ਦੀਆਂ।
ਠੀਕ ਆ, ਮਗਰ ਆ ਗਿਆ ਕੱਟਾ।
ਹਾਂ, ਕਿਸੇ ਗੱਲੋਂ ਨਹੀਂ ਕੱਟੀ ਇਹ ਵੀ ਘੁੱਸੀ, ਕੱਦ ਕਾਠ ਲਓ ਫੁੱਲ ਵੱਡਾ ਕੱਦ ਕਾਠ ਆ।
ਹਾਂ, ਲੇਵਾ ਵੀ ਗਿੱਠ ਚੌੜਾ
ਹਾਂਜੀ, ਅਜੇ ਅਗਲੇ ਸੂਏ ਹੋਰ ਗਿੱਠ ਝੋਟੀ ਵਾਜੂਗੀ।
ਵਾਜੂਗੀ, ਚੌਗੀ ਆ।
ਹਾਂ, ਕੱਦ ਲਓ ਤਾਂ ਕੀ ਕੋਈ ਕਸਰ ਨਹੀਂ ਕਿਤੇ, ਪਰ ਹੋਰ ਝੋਟੀ ਭਰ ਜੂ ਅਜੇ।
ਹਾਂ, ਚੋਣ ਬਹੁਤ ਚੰਗਾ ਹੋ।
ਹਾਂ,
ਓਕੇ,
ਜਾਂਦੀ ਬੱਚੇ ਦੇ ਉੱਡ ਉੱਡ
ਹਾਂ,
ਕਰਨ ਨੂੰ ਭਾਵੇਂ ਝੋਟੀ ਦੇ ਹਿਸਾਬ ਨਾਲ ਭਾਵੇਂ ਸਵਾ ਕਰ ਲਈਏ, ਪਰ ਜਿਹੜੀ ਇਹਦੀ ਅੱਜ ਦੀ ਡਿਮਾਂਡ ਹੈ ਇੱਕ ਲੱਖ ਤੇ ਦਸ ਹਜ਼ਾਰ ਰੁਪਈਆ, ਉਹ ਚੋਂ ਕੋਈ ਮੌਕੇ ਤੇ ਮਾਨਤਾ ਹੋ ਜੂ।
ਓਕੇ, ਠੀਕ ਆ। ਇੱਕ ਲੱਖ ਤੇ ਦਸ ਹਜ਼ਾਰ, ਬਾਕੀ ਆਏ ਦਾ ਮੰਨਦਾ।
ਹਾਂ, ਦੁੱਧ ਬਾਰਾਂ ਕਿਲੋ ਜਿੱਦਾਂ ਮਰਜ਼ੀ ਕੋਈ ਤਸੱਲੀ ਕਰੇ ਆਪਦੀ ਵੀਰ ਭਰਾ। ਹਾਂਜੀ ਹਾਂਜੀ, ਮੂੰਹ ਚਾਰ ਦੰਦ।
ਠੀਕ ਆ, ਪਹਿਲਣ ਕੱਟੀ, ਮੂੰਹ ਚਾਰ ਦਾ। ਤੇ ਆਹ ਨੀਲੀ ਦੀ।
ਇਹ ਨੀਲੀ ਦੀ, ਇਹ ਵੀ ਸੂਈ ਜੇ, ਦੂਜਾ ਸੂਆ।
ਠੀਕ ਆ,
ਇਹਦੇ ਥੱਲੇ ਬਾਰਾਂ ਕਿਲੋ ਦੁੱਧ ਹੋਊ ਇਸ ਟਾਈਮ ਹਾਜ਼ਰ।
ਬਾਰਾਂ ਕਿਲੋ ਦੁੱਧ ਹੀ ਇਹਦੇ ਕੋਲੇ ਆ, ਮਗਰ ਇਹਦੇ
ਹਾਂ, ਇਹ ਇਹਦੇ ਆ ਕੱਟਾ ਜੇ, ਇੱਕ ਮਹੀਨੇ ਦੀ ਸੂਈ ਜੇ।
ਇੱਕ ਮਹੀਨੇ ਦੀ ਸੂਈ, ਮਗਰ ਕੱਟਾ।
ਹਾਂਜੀ
ਕਿਆ ਬਾਤ ਆ, ਚੰਗੇ ਮਾਲੀ ਦਾ ਕੋਈ ਹੈਗਾ।
ਹਾਂਜੀ
ਠੀਕ ਆ, ਬਾਰਾਂ ਦੁੱਧ ਆ, ਪਿਓਰ ਨੀਲੀ ਦੀ ਆ ਗਈ।
ਹਾਂਜੀ ਹਾਂਜੀ, ਪਿਓਰ ਨੀਲੀ।
ਓਕੇ, ਅੱਖਾਂ ਉੱਖਾਂ ਬੜੀਆਂ ਚੱਟੀਆਂ ਸੱਜਣੋ ਮਹਿੰਦੀਆਂ, ਪੈਰ ਚਾਰੇ।
ਸੰਧੂ ਸਾਹਿਬ, ਅਜੇ ਟਾਈਮ ਕੋਈ ਨਹੀਂ ਹੋਇਆ।
ਹਾਂ, ਟਾਈਮ ਇੱਕ ਵੱਜਿਆ ਹੋਊ, ਸਵਾ ਇੱਕ ਹੋਊਗਾ ਬਾਹਲੇ ਤੋਂ ਬਾਹਲਾ।
ਹਾਂਜੀ, ਹਾਂ, ਟਾਈਮ ਇੱਕ ਵੱਜ ਕੇ ਅਠਾਰਾਂ ਮਿੰਟ ਹੋਏ ਜਾ, ਵਿਖਾ ਦਿੰਦੇ।
ਹਾਂ, ਬਸ ਤੈਨੂੰ ਦੱਸਤਾ ਇੱਕ ਜਾਂ ਸਵਾ ਇੱਕ ਦਾ ਹੀ।
ਹਾਂਜੀ,
ਦੇਖੋ ਸੱਜਣੋ, ਦੂਜਾ ਸੂਆ ਸੂਈ ਆ, ਮਗਰ ਕੱਟਾ, ਬਾਰਾਂ ਦੁੱਧ ਤਿਆਰ ਆ। ਨੀਲੀ ਰਾਵੀ ਦੀ ਆ, ਚੰਗੇ ਪਿੱਠ ਪੁੜੇ ਦੀ ਝੋਟੀ।
ਪੂਛ ਦੇਖੋ ਕਿਵੇਂ ਕਰਮਾਂ ਵਾਲੀ ਨੂੰ ਕੁਦਰਤ ਨੇ ਲਾਈ ਐ, ਛਮਕ ਛਮਕ ਕਰਦੀ ਆ। ਕਿਆ ਬਾਤ, ਚੰਗੇ ਸੁਭਾਅ ਦੀ ਆ। ਇਹ ਇੱਥੋਂ ਵੇਖਿਓ ਮੁੜਦੀ ਮੜਦੀ ਦਾ ਕੱਦ, ਵੇਲ, ਸਾਰੀਆਂ ਚੀਜ਼ਾਂ ਐ ਵੇਖੋ, ਮੁੱਛ ਮੱਛ ਬੱਗੀ, ਅੱਖਾਂ ਚਿੱਟੀਆਂ, ਜਿਵੇਂ ਤੁਹਾਨੂੰ ਮੈਂ ਕਿਹਾ ਨਾ।
ਕਿਸੇ ਗੱਲੋਂ ਨਹੀਂ ਸੰਧੂ ਸਾਹਿਬ ਘੁੱਸੀ ਕਰਮ ਵਾਲੀ, ਨਾ ਕੱਦ ਕਾਠ ਤੋਂ ਥਣ ਬਹਾਨੇ ਤੋਂ ਕੋਈ ਕਸਰ ਨਹੀਂ ਕਰਨੀ।
ਹਾਂ, ਥਣ ਬਹਾਨਾ ਵੀ ਸੋਹਣਾ ਲੱਗਾ, ਗਾੜੀ ਵੀ ਚੰਗੀ ਹੋਊ।
ਹਾਂਜੀ ਹਾਂਜੀ
ਲੇਵੇ ਤੇ ਨਾੜਾਂ ਨੂੜਾਂ ਬਹੁਤ ਆ ਸੱਜਣੋ। ਇਹਦੇ ਤੁਹਾਨੂੰ ਮੈਂ ਨੇੜਿਓਂ ਚੈੱਕ ਕਰਾ ਦਿੰਦਾ, ਇੱਥੇ ਹੀ ਖੜ ਗਈ ਤਾਂ ਕਰਾ ਦਿੰਦੇ ਆ।
ਹਾਂਜੀ।
ਥੋੜੀ ਲੱਤ ਗਾਂਹ ਕਰ ਲਈ ਇਹਨੇ। ਦੇਖਿਓ ਤੁਹਾਨੂੰ ਮੈਂ ਨਾ ਇਹਦੇ ਲੇਵੇ ਤੇ ਨਾੜਾਂ ਕਰਾਉਣਾ ਚੈੱਕ ਨੇੜਿਓਂ ਸੱਜਣੋ ਕਰਮਾਂ ਵਾਲੀ ਦੇ। ਜਿਵੇਂ ਕਹਿੰਦਾ ਨਾ ਬਿਜਲੀ ਘਰ ਬਣਿਆ, ਤੇ ਵਾਕਿਆ ਹੀ ਇਹ ਆਹ ਦੇਖੋ ਹੈ ਨਾ ਕਿਵੇਂ ਗੁੰਦੀ ਪਈ ਆ। ਇਹ ਕੁਦਰਤੀ ਆ ਜਿਹਦੇ ਲੇਵੇ ਲੂਵੇ ਤੇ ਨਾੜਾਂ ਹੀ ਬਾਹਲੀਆਂ ਹੋਣ ਤੇ ਬੜੇ ਚੰਗੇ ਦੁੱਧ ਤੇ ਕਰਮ ਵਾਲੀ ਛੱਕੇ ਜਮਾ ਦਿੰਦੀ ਆ। ਤੇ ਇਹਦਾ ਰੇਟ ਕੀ ਕਰਾਂਗੇ?
ਇਹਦਾ ਸੰਧੂ ਸਾਹਿਬ ਡਿਮਾਂਡ ਜੇ ਤਾਂ ਤਾਜ਼ੀ ਹੁੰਦੀ ਤੇ ਭਾਵੇਂ ਇਹਦਾ ਡੇਢ ਮੰਗ ਲੈਂਦੇ, ਅੱਜ ਗਿੱਲੇ ਨਾੜੂ ਹੁੰਦੀ।
ਓਕੇ, ਹਾਂ
ਹਾਂਜੀ, ਇਹ ਅੱਜ ਦੀ ਡਿਮਾਂਡ ਇਹਦੀ ਕੋਈ ਸਵਾ ਨਹੀਂ ਕਰਨੀ ਆਪਾਂ, ਇੱਕ ਵੀ ਨਹੀਂ ਕਰਨੀ, ਇੱਕ ਲੱਖ ਰੁਪਈਆ ਪੂਰੀ।
ਹਾਂ, ਇੱਕ ਲੱਖ ਰੁਪਈਏ ਆਏ ਦਾ ਮਾਨਤਾ
ਹਾਂ ਹਾਂ, ਕੋਈ ਮੌਕੇ ਤੇ ਮਾਨਤਾ ਹੋ ਜਾਊਗਾ।
ਨਹੀਂ। ਮੈਂ ਚੰਗੀ ਆ ਹਨਾ, ਜਿਹੜਾ ਸੱਜਣ ਖਰੀਦੂਗਾ ਚੰਗਾ ਰਹਿ ਜੂ।
ਹਾਂਜੀ,
ਨੰਬਰ ਆ ਗਿਆ। ਬੱਚਾ ਸੱਜਣੋਂ ਛੱਡਤਾ, ਦੋ ਦੋ ਧਾਰਾਂ ਤੁਹਾਨੂੰ ਇਹਦੀਆਂ ਚੈੱਕ ਕਰਾ ਦਈਏ। ਨੀਲੀ ਦੀ ਮੈਂ ਇੱਕ ਲੱਖ ਰੁਪਈਆ ਡਿਮਾਂਡ। ਮਰਾ ਦੇ ਧਾਰਾ ਸ਼ਾਹ ਦੋ ਦੋ ਦੇ।
ਆ ਮਹਾ ਲੈਂਦੀ
ਹਾਂ, ਕਿਆ ਬਾਤ ਆ, ਬਾਰਾਂ ਦੁੱਧ ਮਿਲੂਗਾ ਸੱਜਣੋ, ਮਗਰ ਕੱਟਾ। ਹੂੰ ਸੱਜਣੋ ਪਸਮਾ ਕਰ ਲਿਆ ਤੇ ਇਹਦੀਆਂ ਤੁਹਾਨੂੰ ਧਾਰਾਂ ਕਰਾਉਣੇ ਆ ਚੈੱਕ। ਦੇਖਿਓ ਅਗਲੇ ਥਣਾਂ ਦੀ ਚਵਾਈ, ਫਿਰ ਮਗਰਲਿਆਂ ਦੀ। ਅੱਧਾ ਟਾਈਮ ਉਹਨਾਂ ਦੇ।
ਆ ਵੇਖੋ ਸੰਧੂ ਸਾਹਿਬ।
ਵੇਖੋ ਅਗਲੇ ਥਣਾਂ ਦੀ ਚਵਾਈ, ਕਿਆ ਬਾਤ ਆ, ਬਹੁਤ ਸ਼ਾਨਦਾਰ ਚਵਾਈ ਹੈ ਸੱਜਣੋ, ਕਿਆ ਬਾਤ।
ਹਾਂ
ਬਸ ਕਰ ਸ਼ਾਹ, ਪੂਰੇ ਲੱਖ ਚੋਂ ਮਾਨਤਾ।
ਹਾਂਜੀ ਸੰਧੂ ਸਾਹਿਬ, ਇਹਦੇ ਕਰਮਾਈ ਦੇ ਬੱਚਾ ਨਾਲ ਹੀ ਰਿਹਾ ਏ।
ਹਾਂ,
ਇਹਦਾ ਇਹ ਜਿੱਦਣ ਤੋਂ ਸੂਈ ਉਹ ਵੀ ਪਤਾ ਏ, ਇਹਦਾ ਡੇਢ ਲੱਖ ਰੁਪਈਆ ਉਹ ਮਾਲਕ ਕਰਦਾ ਰਿਹਾ ਮੁੱਲ ਪਹਿਲਾਂ।
ਓਕੇ, ਠੀਕ
ਹਾਂ, ਤੇ ਬੱਚਾ ਨਹੀਂ ਉਹਨੇ ਦੂਰ ਕੀਤਾ, ਆਪਦੀ ਮਰਜ਼ੀ ਨਾਲ ਚੁੰਗਦਾ ਰਿਹਾ ਵੀ।
ਠੀਕ ਠੀਕ ਹੈ, ਠੀਕ ਠੀਕ, ਓਕੇ।
ਹਾਂਜੀ ਹਾਂਜੀ।
ਤੇ ਇਹਦਾ ਕੀ ਹਿਸਾਬ ਆ?
ਇਹ ਵੀ ਦੂਜਾ
ਤੇ ਗੁਰਵੰਤ ਇਹ ਝੋਟੀ?
ਇਹ ਸੰਧੂ ਸਾਹਿਬ ਦੂਜਾ ਸੂਆ ਆਪਾਂ ਨੂੰ ਦੱਸਿਆ, ਭਾਵੇਂ ਕੋਈ ਮੰਨਣ ਨੂੰ ਤੀਜਾ ਮੰਨ ਲੇ।
ਠੀਕ ਆ,
ਹਾਂਜੀ, ਆਹ ਕੱਟੀ ਜੇ ਵੀ ਇੱਕ ਮਹੀਨੇ ਦੀ ਸੂਈ ਜੇ।
ਇੱਕ ਮਹੀਨੇ ਦੀ ਸੂਈ, ਇਹਦੇ ਮਗਰ ਕੱਟੀ ਆ।
ਹਾਂਜੀ ਹਾਂ, ਕੱਟੀ ਬਹੁਤ ਚੰਗੀ ਜੇ ਮਗਰ ਵੇਖੋ।
ਹਾਂ, ਕਾਲੀ ਕੱਟੀ ਆ, ਬੜੀ ਨਿੱਗਰ ਆ, ਚੰਗਾ ਦੁੱਧ ਛੱਡਿਆ ਬਾਈ ਨੇ।
ਹਾਂ ਹਾਂਜੀ ਹਾਂਜੀ, ਕੱਟੀ ਬਹੁਤ ਚੰਗੀ ਹੈ, ਚੰਗੇ ਸੀਮਨ ਦੀ।
ਹਾਂ, ਚੰਗੇ ਸੀਮਨ ਦੀ, ਦੁੱਧ ਵੀ ਚੰਗਾ ਛੱਡਿਆ ਜੀ।
ਹਾਂ,
ਓਕੇ, ਇਹ ਕਿੰਨੇ ਮਹੀਨੇ ਦੀ ਸੂਈ, ਕਿੰਨਾ ਦੁੱਧ ਆ?
ਇਹਦੇ ਥੱਲੇ ਦਸ ਤੋਂ ਗਿਆਰਾਂ ਕਿਲੋ ਦੁੱਧ ਹੋਊ ਜਿਹੜਾ ਹਾਜ਼ਰ ਹੈ ਟਾਈਮ ਚੋ ਲੈਣਾ ਆਪਾਂ।
ਦਸ ਤੋਂ ਗਿਆਰਾਂ।
ਹਾਂ
ਵੱਡੀ ਬਹੁਤ ਆ ਹਨਾ,
ਹਾਂ, ਕੱਦ ਕਾਠ ਵੱਲੋਂ ਕੋਈ ਸ਼ੱਕ ਨਹੀਂ ਕਰਮਾਈ ਦਾ।
ਰੇਲ ਗੱਡੀ ਦੇ ਇੰਜਣ ਜੱਡੀ ਆ ਹਨਾ।
ਹਾਂਜੀ, ਹੈਗੀ ਵੱਡੀ, ਰੇਟ ਛੋਟਾ।
ਠੀਕ ਆ।
ਹਾਂਜੀ,
ਲੈ ਵੀ ਸੱਜਣੋ ਵੇਖਿਓ ਵੇਲ ਕੱਦ,
ਅੱਗਾ ਵੇਖਿਆ ਪਿੱਛਾ ਭੁੱਲਦਾ, ਪਿੱਛਾ ਵੇਖਿਆ ਅੱਗਾ ਭੁੱਲਦਾ ਜੀ।
ਵਾਕਈ ਕੋਈ ਸ਼ੱਕ ਨਹੀਂ, ਬਾਹਲੀ ਜਰਵਾਣੀ ਹੈ।
ਹਾਂਜੀ
ਚੰਗੇ ਵੇਲ ਤੇ ਚੰਗੇ ਕੱਦ ਕਾਠ ਦੀ। ਊਂ ਤਾਂ ਨੀਲੀ ਨੂੰ ਆਉਂਦੀ ਸੀ ਹਨਾ,
ਹਾਂ ਸੰਧੂ ਸਾਹਿਬ, ਲੰਮੀ ਲੰਮੀ ਬਹੁਤ ਜ਼ਿਆਦੀ।
ਬਾਹਲੀ ਜ਼ਿਆਦੇ ਆ।
ਹਾਂਜੀ, ਵੇਖੋ ਐ ਪੱਧਰ ਫਿਰ।
ਹਾਂ, ਲੇਵਾ ਗਾਂਹ ਨੂੰ ਆ ਥੋੜਾ ਜਿਹਾ ਚੰਗਾ, ਦਸ ਤੋਂ ਗਿਆਰਾਂ ਦੁੱਧ,
ਹਾਂਜੀ ਹਾਂ, ਥੋੜਾ ਜਿਹਾ। ਹਾਂਜੀ ਹਾਂਜੀ
ਬਾਹਲੀ ਵੱਡੀ ਕਰਮਾਂ ਵਾਲੀ ਸੱਜਣਾ।
ਸੰਧੂ ਸਾਹਿਬ, ਜਿੰਨੇ ਜਿੰਨੇ ਦੀ ਆਪਾਂ ਦੇ ਦੇਣੀ ਨਾ ਅੱਜ, ਉਹਨੇ ਦਾ ਕਰਮਾਂ ਦਾ ਵਜਨ ਹੀ ਹਿਸਾਬ ਨਾਲ।
ਓਕੇ
ਹਾਂ
ਠੀਕ ਆ। ਮਗਰ ਕੱਟੀ ਵੀ ਆ।
ਹਾਂਜੀ, ਕੱਟੀ ਕੱਟੀ ਬਹੁਤ ਚੰਗੀ।
ਇੱਧਰ ਆ ਜਾ, ਇੱਧਰ, ਪਰਵਾਹ ਹੀ ਨਹੀਂ ਕਰਦੀ।
ਆ ਜਾ। ਹਾਂਜੀ, ਆ ਜਾ ਆ ਜਾ ਆ ਜਾ। ਧਾਰਾਂ ਮਰਾ ਦੀ ਇਹਦੀਆਂ।
ਇਹਦਾ ਰੇਟ?
ਰੇਟ ਸੰਧੂ ਸਾਹਿਬ ਇਹਦੀ ਮੁੱਲ ਕਰਨ ਨੂੰ ਭਾਵੇਂ ਇੱਕ ਦਸ ਕਰ ਲਈਏ ਇਹਦਾ ਵੀ, ਤੇ ਪਰ ਆਪਾਂ ਜਾਇਜ਼ ਹੀ ਗੱਲ ਕਰਨੀ, ਕੋਈ ਲੱਖ ਨਹੀਂ ਕਰਨਾ, ਨੱਬੇ ਨਹੀਂ ਕਰਨਾ, ਪਚਾਸੀ ਹਜ਼ਾਰ ਦੀ ਦੇ ਦੇਣੀ।
ਹਾਂ ਅੱਛਾ, ਵਾਕਈ ਸਿਰਾ ਕਰਾਤਾ ਜੀ।
ਹਾਂ ਹਾਂਜੀ ਹਾਂਜੀ
ਪਚਾਸੀ ਹਜ਼ਾਰ ਦੀ ਕੱਟੀ ਮਗਰ, ਮਹੀਨੇ ਦੇ ਅੰਦਰ ਬਾਹਰ ਦੀ ਸੂਈ, ਦਸ ਕਿਲੋ ਦੁੱਧ।
ਹਾਂ, ਦਸ ਕਿਲੋ ਦੁੱਧ ਹਾਜ਼ਰ।
ਕਿਆ ਬਾਤ ਆ, ਪਚਾਸੀ ਹਜ਼ਾਰ ਦੀ।
ਹਾਂਜੀ, ਪਚਾਸੀ ਹਜ਼ਾਰ ਦੀ।
ਵਜਨ ਵਾਕਈ ਬਹੁਤ ਆ ਮੈਂ ਦਾ।
ਹਾਂਜੀ
ਪਸਮ ਲੈਣ ਦਿਓ ਸੱਜਣੋ, ਪਸਮਾ ਜੇ ਟਾਈਮ ਦੇ ਹਿਸਾਬ ਨਾਲ ਕੀਤਾ ਜਿੰਨਾ ਉਹ ਤੁਹਾਨੂੰ ਧਾਰਾਂ ਵਿਖਾ ਦਈਏ, ਕਰਿਓ ਚੈੱਕ। ਅਗਲੇ ਥਣਾਂ ਦੀ ਚਵਾਈ ਆ, ਚਵਾਈ ਦਾ ਪਸ਼ੂ ਮਾੜਾ ਨਹੀਂ ਮੰਨਦੇ ਸਾਹਿਬ ਰੀ। ਦੇਖੋ
ਵੇਖੋ ਸੰਧੂ ਸਾਹਿਬ।
ਬਹੁਤ ਚੋਣ ਖਰਾ ਯਾਰ, ਧਰਤੀ 'ਚ ਛੇਕ ਕਰਦੀ ਕਰਮਾਂ ਵਾਲੀ।
ਹਾਂ, ਚਵਾਈ ਤੇ ਦੁੱਧ ਸੰਧੂ ਸਾਹਿਬ ਜਿੰਨਾ ਹੋਊਗਾ ਮੌਕੇ ਤੇ ਉਹ ਦੱਸਾਂਗੇ।
ਹਾਂ, ਇਹ ਗੱਲ ਸਹੀ ਆ, ਕੋਈ ਸ਼ੱਕ ਨਹੀਂ।
ਹਾਂਜੀ
ਇਹ ਪਚਾਸੀ ਹਜ਼ਾਰ ਹੀ,
ਹਾਂਜੀ, ਪਚਾਸੀ ਹਜ਼ਾਰ ਦੀ।
ਇਹਦਾ ਮੇਲਾ ਲੁੱਟਣ ਵਾਲੀ ਗੱਲ ਹੀ ਆ।
ਹਾਂਜੀ
ਕੱਟੀ ਨੂੰ ਛੱਡ ਦੇਵੇ ਅਗਲਾ ਯਾਰ,
ਹਾਂ, ਕੱਟੀ ਸਾਹਮਣੇ ਇੰਨੀ ਵੱਡੀ।
ਇੰਨੀ ਬੜੀ ਆ, ਨਜ਼ਾਰੇ ਲਵੇ ਜ਼ਿੰਦਗੀ।
ਹਾਂਜੀ,
ਤੇ ਇਹਦਾ ਕੀ ਹਿਸਾਬ ਆ?
ਇਹ ਦੂਜਾ ਸੂਆ ਝੋਟੀ ਸੂਈ ਜੇ, ਆ ਖੁੱਡਾ ਬੈਠਾ ਏ।
ਠੀਕ ਆ, ਓਕੇ।
ਹਾਂ, ਤੇਰਾਂ ਕਿਲੋ ਦੁੱਧ, ਜਿੱਦਾਂ ਮਰਜ਼ੀ ਕੋਈ ਤਸੱਲੀ ਕਰਕੇ ਖੜੇ।
ਤੇਰਾਂ ਕਿਲੋ ਦੁੱਧ, ਜਿੱਦਾਂ ਮਰਜ਼ੀ ਆ ਜੇ ਕੋਈ ਸੱਜਣਾ।
ਹਾਂ ਹਾਂ, ਜਿੱਦਾਂ ਮਰਜ਼ੀ ਆਪਦੀ ਤਸੱਲੀ ਕਰਕੇ ਖੜੇ।
ਮਗਰ ਕੱਟਾ, ਸੂਆ, ਦਿਨ
ਹਾਂ, ਸੂਆ ਦੂਜਾ, ਦਿਨ ਕੋਈ ਦਸ ਤੋਂ ਬਾਰਾਂ ਹੋ ਗਏ ਸੂਈ ਨੂੰ।
ਦਸ ਤੋਂ ਬਾਰਾਂ ਦਿਨਾਂ ਦਾ ਸੂਆ ਸੱਜਣੋ, ਤੇਰਾਂ ਦੁੱਧ ਤਿਆਰ।
ਹਾਂ ਹਾਂ, ਤੇਰਾਂ ਕਿਲੋ ਦੁੱਧ ਹਾਜ਼ਰ।
ਕੱਦ ਕਾਠ ਬਹੁਤ ਚੰਗਾ, ਸਿੰਗ ਬਹੁਤ ਚੰਗਾ, ਦੁੱਧ ਬਹੁਤ ਚੰਗਾ। ਬਸ ਇੱਕੋ ਹੀ ਹੱਥ ਧਰਾ ਥੋੜਾ ਜੀ ਛਾਬ ਏਰੀਏ ਦੇ ਹਿਸਾਬ ਨਾਲ ਇੱਧਰ ਖੁੱਡਾ ਕਹਿ ਦਿੰਦੇ ਆ ਤੇ ਆਪਣੇ ਛਾਬ ਕਹਿ ਦਿੰਦੇ ਢਲੀ।
ਸੰਧੂ ਸਾਹਿਬ, ਖੁੱਡਾ ਨਾ ਢਲਿਆ ਹੁੰਦਾ, ਝੋਟੀ ਵੀ ਸਵਾ ਲੱਖ ਦੀ।
ਹਾਂ, ਕੋਈ ਸ਼ੱਕ ਨਹੀਂ, ਚਾਰੂ ਬਹੁਤ ਆ ਹਨਾ।
ਹਾਂ ਹਾਂ, ਚਾਰੂ ਇੱਕ ਸ਼ਾਹੀ ਕਰਮ ਵਾਲੀ ਦੀ ਵੇਖੋ ਕਿੱਡੀ।
ਹਾਂ, ਵਾਕਈ ਕੋਈ ਸ਼ੱਕ ਨਹੀਂ। ਵੇਖੋ, ਬਾਕੀ ਇੱਕ ਗੱਲ ਆ, ਤੁਰਨ ਤਾਰਨ ਚ ਤਾਂ ਕੋਈ ਡਿੱਕਾ ਨਹੀਂ,
ਹਾਂ, ਤੁਰਨ ਤਰਨ ਦਾ ਕੋਈ ਚੱਕਰ ਨਹੀਂਗਾ।
ਕਮਾਲ।
ਜਾਤ ਪਾਤ ਵਾਲੀ ਆ, ਜਿਵੇਂ ਬੱਚੇ ਬੁੱਚੇ ਵੀ ਲੈਣੇ, ਬਰੀਡ ਵਾਲੀ ਝੋਟੀ ਆ।
ਹਾਂ, ਕੋਈ ਸ਼ੱਕ ਨਹੀਂ, ਸੋਹਣੀ ਬਹੁਤ ਸੀ।
ਹਾਂਜੀ ਹਾਂ ਹਾਂਜੀ ਕੱਦ ਕਾਠ ਵੱਲੋਂ ਕਿਸੇ ਗੱਲੋਂ ਨਹੀਂ ਕਰਮ ਵਾਲੀ ਕੁਸੀ।
ਹਾਂ, ਲੇਵਾ ਬਹੁਤ ਸੋਹਣਾ।
ਹਾਂਜੀ।
ਕਿਆ ਬਾਤ ਹੀ ਹੈ ਸੱਜਣਾ। ਇਹ ਨਿੱਕੀਆਂ ਹੁੰਦੀਆਂ ਜਦੋਂ ਚੌੜ ਕਰਦੀਆਂ ਨਾ, ਉਦੋਂ ਸੱਟ ਖਾਂਦੀਆਂ।
ਹਾਂ ਸੰਤ ਸਾਹਿਬ, ਜਦੋਂ ਭੱਜਦੇ ਆ ਨਾ ਫਲ ਨਿੱਕੇ।
ਹਾਂ, ਉਦੋਂ ਤਿਲਕ ਕੇ ਡਿੱਗ ਪੈਂਦੇ ਫਰਸ਼ ਫੁਰਸ਼ ਤੇ, ਉਦੋਂ ਕੰਮ ਖਰਾਬ ਹੋ ਜਾਂਦਾ।
ਹਾਂਜੀ। ਆ ਜਾ।
ਉਦੋਂ ਦੁੱਧ ਇਹਨਾਂ ਦਾ ਵੀ ਚੁੰਘਿਆ ਹੁੰਦਾ, ਬਸ ਇਹਨਾਂ ਦੇ ਵੀ ਨਹੀਂ ਹੁੰਦਾ।
ਹਾਂ, ਉਹ ਮਸਤ ਪੈਂਦੀਆਂ।
ਹਾਂ, ਇਹ ਕਿੰਨੇ ਦੀ ਦੇਣੀ ਆ?
ਸੰਤ ਸਾਹਿਬ, ਇਹਦੀ ਡਿਮਾਂਡ ਕਰਨ ਨੂੰ ਭਾਵੇਂ ਨੱਬੇ ਕੀਤੀ ਜਾਏਗੀ, ਪਚਾਨਵੇਂ ਕੀਤੀ ਜਾਏਗੀ, ਪਚਾਸੀ ਹਜ਼ਾਰ ਦੀ ਦੇ ਦਾਂ।
ਮੁੱਲ ਕਰੀ ਜਾਈਏ ਪਚਾਨਵੇਂ ਨੱਬੇ ਜਿੰਨਾ ਮਰਜ਼ੀ, ਪਚਾਸੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ ਹਾਂਜੀ, ਪਚਾਸੀ ਹਜ਼ਾਰ ਦੀ।
ਇਹਦੀਆਂ ਵੀ ਧਾਰਾਂ ਤੁਹਾਨੂੰ ਕਰਾਉਣੇ ਚੈੱਕ। ਸੱਜਣੋ, ਬੱਚਾ ਬੰਨ ਲਈਏ, ਉਸ ਤੋਂ ਬਾਅਦ ਇਹਦੀਆਂ ਧਾਰਾਂ ਵੀ ਤੁਹਾਨੂੰ ਚੈੱਕ ਕਰਾਉਣੇ। ਦੇਖੋ ਪਸਮਾ ਕੀਤਾ ਝੋਟੀ ਨੇ, ਤੇਰਾਂ ਦੁੱਧ ਮਿਲਣਾ ਇਹਦੇ ਕੋਲੇ ਤਿਆਰ, ਤੇ ਭਾ ਪਚਾਸੀ ਹਜ਼ਾਰ। ਕੰਧ ਟੱਪਦੀ ਆ, ਧਾਰ ਤੋਂ ਪਤਾ ਲੱਗ ਜਾਂਦਾ ਪਸ਼ੂ ਦਾ।
ਆ ਦੇਖੋ।
ਵਾਕਈ ਜੱਟਾ, ਚੋਣ ਤਾਂ ਕਰਮਾਂ ਵਾਲੀ ਨੂੰ ਜਿਉਂਦੀ ਰਵੇ, ਵਰਦੀ ਆ ਹਨਾ ਯਾਰ ਬੜੀ ਚੋਣ ਨੂੰ, ਦੁੱਧ ਤੇ ਲਾਉਣ ਨੂੰ ਕੀ ਮਾੜੀ ਆ ਸ਼ਾਹ ਯਾਰ।
ਹਾਂ ਹਾਂ ਸੰਧੂ ਸਾਹਿਬ, ਭਾਵੇਂ ਕੋਈ ਕੰਡਾ ਲੈ ਕੇ ਆਵੇ ਨਾਲ।
ਕਿਆ ਬਾਤ ਆ, ਬਹੁਤ ਖਰੀ ਆ।
ਹਾਂ, ਆ ਵੇਖੋ।
ਪਚਾਸੀ ਹਜ਼ਾਰ ਦੀ।
ਹਾਂ, ਇਹਨੇ ਵੀ ਹੁਣ ਫਸਮਾ ਕੀਤਾ ਜੀ ਝੋਟੀ ਨੇ, ਮੱਝ ਨੇ।
ਹੂੰ, ਉਦੋਂ ਫਿਰ ਐ ਨਾ ਆਪਾਂ ਨੂੰ ਵੀ ਛੇਤੀ ਤੇ ਬੱਚੇ ਬੰਨ ਦਿੰਨੇ ਆਪਾਂ ਹਨਾ।
ਹਾਂਜੀ
ਓਕੇ, ਇਹ ਵੀ ਪਚਾਸੀ।
ਹਾਂਜੀ।
ਵੇਖੋ ਕੀਤਾ ਪਸਮਾ।
ਅਜੇ ਆਓ ਬੱਚਾ ਮੜਾ ਪੀੜਾ ਕਰਦੀ ਚੁੰਗਣਾ ਜਾ।
ਆ ਦੇਖੋ, ਇਹਨੇ ਵੀ ਹੁਣ ਕਿੱਲੇ ਠੋਕ ਤੇ ਲੇਵੇ ਦੇ ਨਾੜਾਂ ਨੂੜਾਂ, ਬੜੀ ਪਸਮੀ ਆ। ਓਕੇ ਰਿਪੋਰਟ।
ਵੈੜ ਵਿਖਾ ਦਿਓ।
ਤੇ ਇੱਕ ਤੁਹਾਨੂੰ ਆਜੋ ਵਹਿੜ, ਉਹਦੇ ਵੀ ਕਰਾਈਏ ਕਰਮਾਂ ਵਾਲੀ ਦੇ ਦਰਸ਼ਨ।
ਚਲਾ ਲਓ।
ਇਹ ਵਹਿੜ ਆ ਸੱਜਣੋ, ਇਹਦੀ ਡਿਟੇਲ ਲੈਨੇ ਆ। ਤੇ ਗੁਰਵੰਤ, ਇਹ ਕਿਹੜਾ ਸੂਆ?
ਸੰਧੂ ਸਾਹਿਬ, ਤੀਜਾ ਸੂਆ ਦੱਸਿਆ ਆਪਣ ਮਾਲਕਾਂ ਨੇ।
ਤੀਜਾ ਸੂਆ ਸੂਈ ਆ, ਕੱਲ ਦੀ ਸੂਈ ਆ।
ਹਾਂਜੀ। ਹਾਂ, ਕੱਲ ਦੀ ਸੂਈ ਏ। ਹਾਂਜੀ।
ਦੂਜੇ ਸੂਏ ਕੀ ਕਹਿੰਦੇ ਦੁੱਧ ਦੁੱਧ
ਇਹਨੇ ਕੋਈ ਅਠਾਈ ਤੋਂ ਤੀਹ ਕਿਲੋ ਦੁੱਧ ਭਰਿਆ ਜਾਂ।
ਅਠਾਈ ਤੋਂ ਤੀਹ ਕਿਲੋ ਦੁੱਧ ਕਰਮ ਵਾਲੀ ਦਿੰਦੀ ਰਹੀ ਆ।
ਹਾਂ
ਬਾਕੀ ਦਿੱਤਾ ਵੀ ਉਹ ਜਗਾੜ ਮਹਾਰਾਜ ਨੇ ਬਹੁਤ ਵੱਡਾ ਲਾਇਆ ਹਨਾ ਕੁਦਰਤ ਨੇ।
ਹਾਂਜੀ। ਹਾਂ, ਫਿਰ ਹੱਥੀ ਚਵਾਈ ਵਾਲਾ ਥਣ ਲੱਗਾ, ਇਹ ਨਹੀਂ ਕੋਈ ਮਸ਼ੀਨ ਤੇ ਚਵਾਈ ਕਰਾਊਗੀ।
ਕਿਆ ਮੱਝ ਵਾਲਾ ਥਾਣਾ,
ਹਾਂ, ਆ ਵੇਖੋ।
ਬਾਕੀ ਠੰਡੀ ਬਹੁਤ ਹੈ।
ਹਾਂਜੀ।
ਓਕੇ,
ਆ ਵੇਖੋ।
ਹੂੰ, ਬਹੁਤ ਚੰਗਾ ਚੋਣ ਹਨਾ, ਨਾਲੇ ਪਸਮਾਈ ਤਾਂ ਨਹੀਂ।
ਹਾਂਜੀ, ਹੱਥੀ ਚਵਾਈ ਵਾਲਾ ਹੱਥੀ। ਹਾਂ,
ਹੁਣ ਬੋਲਾ ਬੋਲਾ ਕੀ ਮੰਨੇ ਇਹਦੇ ਕੋਲੇ।
ਬੋਲਾ ਕੋਈ ਸੱਤ ਅੱਠ ਕਿਲੋ ਸੰਸਾ ਰਾਤੀ ਚੋਇਆ, ਸੱਤ ਅੱਠ ਕਿਲੋ ਦਿਨੇ ਚੋਇਆ।
ਠੀਕ ਆ, ਓਕੇ।
ਹਾਂ
ਲੈ ਕੱਢੀਏ ਹਾਂ, ਤੋਰ ਕਰਾ ਚੱਕੇ ਦੀ। ਬੱਛਾ ਆ ਗਿਆ ਮਗਰ ਹਨਾ,
ਹਾਂ, ਕੱਲ ਇਸ ਵੇਲੇ ਦੀ ਸੂਈ ਜੇ।
ਕੱਲ ਇਸ ਵੇਲੇ ਦੀ ਸੂਈ ਆ ਸੱਜਣੋ।
ਹਾਂ
ਅਠਾਈ ਤੋਂ ਤੀਹ ਕਿਲੋ ਵਾਲੀ ਜੇ ਕੋਈ ਸੱਜਣ ਗਾਂ ਭਾਲਦਾ, ਹਾਂ ਤੋਰ ਲਓ ਕੋਈ ਨਹੀਂ, ਤੇ ਉਹ ਸੰਪਰਕ ਕਰ ਸਕਦਾ।
ਐਂ ਤੋਰਦੀ
ਗੁਰਵੰਤ ਦਾ ਨੰਬਰ ਸਕਰੀਨ ਤੇ ਆ। ਲੇਵਾ ਭਾਂਡਾ ਤਾਂ ਨਾ ਕਰਮਾਂ ਵਾਲੀ ਨੂੰ ਦੁਨੀਆ ਤੋਂ ਨਿਆਰਾ ਲੱਗਾ, ਜਿਵੇਂ ਕਹਿੰਦੇ ਹੁੰਦੇ ਨਾ ਮੇਲਿਆਂ 'ਚ ਫਿਰਦੀ ਆ, ਤੇ ਉਹ ਗੱਲ ਹੀ ਆ।
ਸੰਧੂ ਸਾਹਿਬ, ਮੂੰਹ ਵੇਖੋ ਵੈੜ ਨੂੰ ਬਹੁਤ ਵੱਛੀਆਂ ਵਾਲਾ ਲੱਗਾ ਵੇਖੋ।
ਹਾਂ ਜਮਾਂ ਹੀ
ਹਾਂਜੀ ਹਾਂਜੀ
ਸਰੀਰਕ ਢਾਂਚਾ ਹੀ ਬਾਹਲਾ ਤਕੜਾ ਕਰ ਗਈ ਨਾ, ਜਗਾੜ ਬਾਹਲਾ ਤਕੜਾ ਲਾਤਾ ਮਹਾਰਾਜ ਨੇ ਇਹਨੂੰ।
ਹਾਂਜੀ।
ਤੇ ਗੁਰਵੰਤ ਇਹਦਾ ਕੀ ਮੁੱਲ ਕਰਦੇ ਭਲਾ ਆਪਾਂ?
ਮੁੱਲ ਕਰਨ ਨੂੰ ਸੰਧੂ ਸਾਹਿਬ ਆਪਾਂ ਗਾਵਾਂ ਚੱਲ ਘੱਟ ਲੈਂਦੇ ਹਾਂ, ਜਿਹੜੇ ਗਾਵਾਂ ਜ਼ਿਆਦੀਆਂ ਵੇਚਦੇ ਉਹ ਤੇ ਡੇਢ ਡੇਢ ਮੰਗੀ ਜਾਂਦੇ ਇਹੋ ਜਿਹੀ।
ਹਾਂ ਨਾਲ ਦੀ ਨਾਲ ਹੀ ਪਸਮੀ ਆਈ, ਦੇਖ ਹੁਣ ਬਹਿ ਕੇ ਵੇਖ ਹਨਾ, ਤੂੰ ਧਾਰਾ ਮਾਰ ਗਿਆ ਨਾ, ਜੇ ਉਤਰੀ ਨਾ, ਹਾਂ ਥਣ ਵੇਖ ਕੱਢਿਆ, ਕਿਆ ਬਾਤ।
ਹਾਂ ਹਾਂਜੀ ਹਾਂਜੀ ਹਾਂ ਹਾਂ ਆ ਗਈ। ਆ ਵੇਖੋ, ਆ ਵੇਖੋ।
ਬਸ ਕਰ, ਬਸ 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 ਬਸ।
ਇਹਦੀ ਡਿਮਾਂਡ ਹੈਗੀ ਸੰਧੂ ਸਾਹਿਬ ਅੱਜ ਦੀ ਪਚਾਸੀ ਹਜ਼ਾਰ,
ਓਕੇ,
ਅੱਸੀ ਹਜ਼ਾਰ ਦੀ ਗਾਂ ਦੇ ਦਾਂ।
ਮੁੱਲ ਪਚਾਸੀ, ਅੱਸੀ ਹਜ਼ਾਰ ਦੀ ਦੇ ਦੇ, ਪਰ ਗਾਂ ਨਹੀਂ ਮਿਲਣੀ ਕਿਸੇ ਨੂੰ ਇੰਨੀ ਹਨਾ,
ਹਾਂ ਹਾਂ, ਦੁੱਧ ਤੀਹ ਕਿਲੋ ਵੈੜ ਠੰਡਾ ਕਰਕੇ ਭਰੂ।
ਭਰ ਦੂਗੀ ਯਾਰ, ਬਹੁਤ ਤਕੜੀ ਆ ਹਨਾ।
ਹਾਂਜੀ ਹਾਂਜੀ।
ਲੈ ਵੀ ਸੱਜਣੋ, ਇਹ ਐਨੀਮਲ ਆ ਵਿਕਰੀ ਵਾਲੇ ਗੁਰਵੰਤ ਕੋਲੇ ਮਹਿਮੂਦਪੁਰੇ, ਨੇੜੇ ਅਮਰਕੋਟ ਆ ਗਿਆ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਸਾਰੀਆਂ ਦਾ ਲੇਖਾ ਜੋਖਾ ਲੈਤਾ। ਇਹਦੇ ਮਗਰ ਡਾਇਮੰਡ ਦੀ ਕੱਟੀ ਆ, ਦੇਖਿਓ ਬਹੁਤ ਸ਼ਾਨਦਾਰ ਝੋਟੀ ਆ, ਬੜਾ ਪਸਮਾ, ਪੰਦਰਾਂ ਕਿੱਲੋ ਦੁੱਧ ਦੀ ਓੜ ਰੱਖੂਗੀ, ਕਿਉਂਕਿ ਇਹਦੀਆਂ ਆਹ ਚੀਜ਼ਾਂ ਦੱਸਦੀਆਂ ਜਦੋਂ ਧਾਰਾ ਮਾਰ ਕੇ ਗਏ ਆ ਤੇ ਦੇਖਿਓ ਕਿੱਲੇ ਠੋਕੇ ਕਰਮਾਂ ਵਾਲੀ ਨੇ। ਓਕੇ ਰਿਪੋਰਟ ਪਸ਼ੂ ਸੀਗੇ, ਸਾਰੀਆਂ ਦੀ ਡਿਟੇਲ ਲੈ ਤੀ, ਤੁਹਾਨੂੰ ਜਿਹੜੀ ਪਸੰਦ ਆ ਗਈ ਉਹ ਰਿਕੁਐਸਟ ਬੇਨਤੀ ਆ ਵੀ ਆਪਣੀ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।